ਲੈ ਬਾਈ ਜੀ, ਬਰਾਬਰੀ ਬਰਾਬਰੀ ਆ, ਇਕੱਠੇ ਟਰੱਕ, ਇਕੱਠੀ ਗੇੜ ਆ। ਉੱਧਰ ਕੇਸਰ ਚਲਾਉਂਦਾ ਆ, ਐਸ ਐਮ ਐਸ ਨਾਲ ਚੱਲਦੀ ਹੈ, ਇੱਧਰ ਬਿਨਾਂ ਐਸ ਐਮ ਐਸ ਤੋਂ ਚੱਲਦੀ ਆ ਦਲੀਪ। ਇਕੱਠੇ ਇੱਕੋ ਘੇਰੇ ਨੇ, ਇੱਕ ਉਹ ਆ। ਦੇਖੋ ਕਿਹੜਾ ਪਹਿਲਾਂ ਨਿਬੇੜਦਾ ਆ। ਸਾਨੂੰ ਲੱਗਦਾ ਇੰਨਾ ਸਾਡੀ ਨੰਬਰ ਲੈ ਕੇ ਜਾਊ। ਪਹਿਲਾਂ ਵੀ ਪਹਿਲੇ ਨੰਬਰ ਦੀ ਰਹਿੰਦੀ ਆ ਤੇ ਹੁਣ ਵੀ ਲਾ ਕੇ ਲੈ ਕੇ ਜਾਊਗੀ ਨੰਬਰ। ਇਹਦਾ ਗੇੜਾ ਬਚ ਗਿਆ ਇੱਕ। ਲੈ ਗਈ ਨੰਬਰ ਐਮ ਐਸ। ਲਓ ਜੀ, ਹਾਰਨ ਮਾਰਦਾ ਉਹਨੇ ਵੀ ਆ ਜਾ ਭਾਈ। ਇਹਨੂੰ ਮਾਰਦਾ ਹਾਰਨ। ਲਓ ਜੀ, ਉਹਨੇ ਨਿਬੇੜਤਾ ਕੰਮ, ਐਸ ਐਮ ਐਸ ਨਾਲ ਸੀ ਉਹ। ਦਲੀਪ ਨਾਲੇ ਪਹਿਲਾਂ ਪਾੜੀ ਸੀ ਅਸੀਂ। ਲਓ।